ਪ੍ਰਭਾਤੀ ਮਹੱਲਾ ਪਹਿਲਾ ਨਿਵਲੀ ਕਰਮ ਭਉੰਗਮ 파ਠੀ ਰੇਚਕ ਪੂਰਕ ਕੁੰਭ ਕਰੈ ਬਿਨ ਸਤਗੁਰ ਕਿਛ ਸੋਜੀ ਨਾਹੀ ਪਰ ਮੇ ਭੂਲਾ ਬੂਡ ਮਰੈ ਅੰਦਾ ਪਰਿਆ ਪਰ ਪਰ ਤੂਐ ਅੰਤਰ ਕੀ ਮਲ ਕਦੇ ਨ ਲਹਿ ਨਾਮ ਬਿਨਾ ਫੋਕਟ ਸਭ ਕਰਮਾ ਜਿਉ ਬਾਜੀ ਘਰ ਭਰਮ ਭੁੱਲੈ ਖਟ ਕਰਮੋ ਨਾਮ ਨਿਰੰਜਨ ਸੋਈ ਤੂੰ ਗੁਣ ਸਾਗਰ ਅਬ ਗੁਣ ਮੋਹੀ ਰਹਾਉ ਮਾਇਆ ਧੰਦਾ ਤਾਵਣੀ ਦੁਰਮਤਕਾਰ ਵਿਕਾਰ ਮੂਰਖ ਆਪ ਗਣਾਈਂਦਾ ਬੂਝ ਨਾ ਸਕੈ ਕਾਰ ਮਨਸਾ ਮਾਇਆ ਮੋਹਣੀ ਮਨ ਮੁਖ ਬੋਲ ਖਵਾਰ ਮੱਜਨ ਝੂਠਾ ਚੰਡਾਲ ਕਾ ਫੋਕਟ ਚਾਰ ਸਿੰਗਾਰ ਝੂਠੀ ਮਨ ਕੀ ਮਤ ਹੈ ਕਰਨੀ ਬਾਦ ਵਿਬਾਦ ਝੂਠੇ ਵਿੱਚ ਹੰਕਾਰਨ ਹੈ ਖਸਮ ਨਾ ਪਾਵੇ ਸਾਦ ਬਿਨ ਨਾਵੇ ਹੋਰ ਕਮਾਵਣਾ ਫਿੱਕਾ ਆਵੇ ਸਾਦ ਦੁਸ਼ਟੀ ਸਭਾ ਵਿਗੁੱਚੀ ਐ ਵਿਖਵਾਤੀ ਜੀਵਨ ਬਾਦ ਇਹ ਬ੍ਰਹਮ ਭੂਲੇ ਮਰੋ ਨਾ ਕੋਈ ਸਤਗੁਰ ਸੇਵ ਸਦਾ ਸੁਖ ਹੋਈ ਬਿਨ ਸਤਗੁਰ ਮੁਕਤ ਕਿਨੈ ਨਾ ਪਾਈ ਆਵਹਿ ਜਾਹਿ ਮਰਹਿ ਮਰ ਜਾਈ ਇਹੋ ਸਰੀਰ ਹੈ ਤ੍ਰੈ ਗੁਣ ਧਾਤ ਜਿਸਨੋ ਵਿਆਪੈ ਸੋਗ ਸੰਤਾਪ ਸੋ ਸੇਵਹੁ ਜਿਸ ਮਾਈ ਨਾ ਬਾਪ ਵਿਚੋਂ ਚੂਕੈ ਤਿਸਨਾ ਅਰ ਆਪ ਜਹ ਜਹ ਦੇਖਾਂ ਤਹਿ ਤਹਿ ਸੋਈ ਬਿਨ ਸਤਗੁਰ ਭੇਟੇ ਮੁਕਤ ਨਾ ਹੋਈ ਇਰਦਾ ਸੱਚ ਇਹ ਕਰਨੀ ਸਾਰ ਹੋਰ ਸਭ ਪਾਖੰਡ ਪੂਜ ਖੁਆਰ ਦੁਬਦਾ ਚੂਕੈ ਤਾਂ ਸ਼ਬਦ ਪਛਾਨ ਘਰ ਬਾਹਰ ਏਕੋ ਕਰ ਜਾਣ ਇਹਾ ਮਤ ਸ਼ਬਦ ਹੈ ਸਾਰ ਵਿੱਚ ਦੁਬਦਾ ਮਾਥੈ ਪਵੈ ਛਾਰ ਕਰਨੀ ਕੀਰਤ ਗੁਰਮਤ ਸਾਰ ਸੰਤ ਸਭਾ ਗੁਣ ਗਿਆਨ ਵਿਚਾਰ ਮਨ ਮਾਰੇ ਜੀਵਤ ਮਰ ਜਾਣ ਨਾਨਕ ਨਦਰਿ ਨਦਰਿ ਪਛਾਨ ਪ੍ਰਭਾਤੀ ਮਹੱਲਾ ਪਹਿਲਾ ਦਖਣੀ ਗੋਤਮ ਤਪਾ ਅਹਿਲਿਆ ਇਸਤਰੀ ਤਿਸ ਦੇਖ ਇੰਦਰ ਲੋਭਾਇਆ ਸਹਸ ਸਰੀਰ ਚਿਹਨ ਭਗ ਹੋਏ ਤਾਂ ਮਨ ਪਛੋਤਾਇਆ ਕੋਈ ਜਾਣ ਨਾ ਭੁੱਲੇ ਭਾਈ ਸੋ ਭੁੱਲੇ ਜਿਸ ਆਪ ਭੁਲਾਇ ਬੁਝੈ ਜਿਸੈ ਬੁਝਾਈ ਰਹਾਉ ਦੇਨ ਹਰੀ ਚੰਦ ਪ੍ਰਥਮੀ ਪਤ ਰਾਜੈ ਕਾਗਦ ਕੀਮ ਨਾ ਪਾਈ ਔਗਣ ਜਾਣੈ ਤਾਂ ਪੁੰਨ ਕਰੇ ਕਿਉ ਕਿਉ ਨੇ ਖਾਸ ਵਿਕਾਈ ਕਰੋ ਅਢਾਈ ਧਰਤੀ ਮੰਗੀ ਬਾਵਨ ਰੂਪ ਬਹਾਨੈ ਕਿਉ ਪਹਾਲ ਜਾਏ ਕਿਉ ਚਲੀਐ ਜੇ ਬਲ ਰੂਪ ਪਛਾਨੈ ਰਾਜਾ ਜਨ ਮੇਜਾ ਦੇ ਮੱਤੀ ਵਰਜ ਬਿਆਸ ਪੜਾਇਆ ਤਿੰਨ ਕਰ ਜਗ ਅਠਾਰਹ ਕਹਾਈ ਕੀਰਤਨਾ ਚੱਲੇ ਚਲਾਇ ਗਣਪਨਾ ਗਣੀ ਹੁਕਮ ਪਛਾਣਾ ਬੋਲੀ ਭਾਏ ਸੁਭਾਈ ਜੋ ਕਿਛ ਵਰਤੈ ਤੁਧੈ ਸਲਾਹੀ ਸਭ ਤੇਰੀ ਵਡਿਆਈ ਗੁਰਮੁਖ ਅਲਿਪਤ ਲੇਪ ਕਦੇ ਨਾ ਲਾਗੇ ਸਦਾ ਰਹੈ ਸਰਨਾਈ ਮਨਮੁਖ ਮੁਗਧ ਆਗੇ ਚੀਤੈ ਨਾਹੀ ਦੁਖ ਲਾਗੇ ਪਛਤਾਈ ਆਪੇ ਕਰੇ ਕਰਾਏ ਕਰਤਾ ਜਿਨ ਇਹ ਰਚਨਾ ਰਚੀਐ ਹਰ ਅਬਮਾਨ ਨਾ ਜਾਈ ਜਿਉ ਅਬਮਾਨੇ ਪੈ ਪਚੀਐ ਭੁੱਲਣ ਵਿੱਚ ਕੀਆ ਸਭ ਕੋਈ ਕਰਤਾ ਆਪਨਾ ਭੁੱਲੈ ਨਾਨਕ ਸਚ ਨਾਮ ਨਿਸਤਾਰਾ ਕੋ ਗੁਰ ਪ੍ਰਸਾਦਿ ਅਕੁੱਲੈ ਪ੍ਰਭਾਤੀ ਮਹੱਲਾ ਪਹਿਲਾ ਆਖਣਾ ਸੁਨਣਾ ਨਾਮ ਅਧਾਰ ਤੰਦਾ ਛੁਟਕ ਗਿਆ ਵਿਕਾਰ ਜਿਉ ਮਨਮੁਖ ਦੂਜੈ ਪਤ ਖੋਈ ਬਿਨ ਨਾਵੇਂ ਮੈਂ ਅਬਰ ਨਾ ਕੋਈ ਸੁਣ ਮਨ ਅੰਦੇ ਮੂਰਖ ਗਵਾਰ ਆਵਤ ਜਾਤ ਲਾਜ ਨਹੀਂ ਲਾਗੇ ਬਿਨ ਗੁਰ ਬੂਡੇ ਬਾਰੂ ਬਾਰ ਰਹਾਉ ਇਸ ਮਨ ਮਾਇਆ ਮੋਹਿ ਬਨਾਸ ਤੁਰ ਹੁਕਮ ਲਿਖਿਆ ਤਾਂ ਕਹੀਐ ਕਾਸ ਗੁਰਮੁਖ ਵਿਰਲਾ ਕੀ ਨਾ ਕੋਈ ਨਾਮ 비ਹੂ ਨਾ ਮੁਕਤ ਨਾ ਹੋਈ ਬ੍ਰह्म ਬ੍ਰह्म ਡੋਲੇ ਲਖ 84 ਬਿਨ ਗੁਰ ਬੂਝੇ ਜਮ ਕੀ ਫਾਸੀ ਇਹੋ ਮਨੂਆ ਕਿਨ ਕਿਨ ਊਪ ਪਿਆਲ ਗੁਰਮਖ ਛੂਟੈ ਨਾਮ ਸੁਮਾਲ ਆਪੇ ਸੱਦੇ ਢੇਲ ਨਾ ਹੋਈ ਸ਼ਬਦ ਮਰੈ ਸਹਿਲਾ ਜੀਵੈ ਸੋਏ ਬਿਨ ਗੁਰ ਸੂਜੀ ਕਿਸੈ ਨਾ ਹੋਈ ਆਪੇ ਕਰਹਿ ਕਰਾਵੇ ਸੋਏ ਝਗੜ ਚੁਕਾਵੇ ਹਰ ਗੁਣ ਗਾਵੇ ਪੂਰਾ ਸਤਗੁਰ ਸਹਜ ਸਮਾਵੇ ਇਹੋ ਮਨ ਡੋਲਤ ਤਉ ਠਹਿਰਾਵੇ ਸੱਚ ਕਰਨੀ ਕਰ ਕਾਰ ਕਮਾਵੇ ਅੰਤਰ ਝੂਠਾ ਕਿਉ ਸੋਚ ਹੋਈ ਸ਼ਬਦੀ ਧੋਵੇ ਵਿਰਲਾ ਕੋਈ ਗੁਰਮਖ ਕੋਈ ਸੱਚ ਕਮਾਵੇ ਆਵਣ ਜਾਣਾ ਠਾਕ ਰਹਾਵੇ ਭਉ ਖਾਣਾ ਪੀਣਾ ਸੁਖ ਸਾਰ ਹਰ ਜਨ ਸੰਗਤ ਪਾਵੈ ਪਾਰ ਸੱਚ ਬੋਲੇ ਬੋਲਾਵੈ ਪਿਆਰ ਗੁਰ ਕਾ ਸ਼ਬਦ ਕਰਨੀ ਹੈ ਸਾਰ ਹਰ ਜਸ ਕਰਮ ਧਰਮ ਪਤ ਪੂਜਾ ਕਾਮ ਕਰੋਧ ਅਗਨੀ ਮਹਿ ਪੂਜਾ ਹਰ ਰਸ ਚਾਖਿਆ ਤਉ ਮਨ ਭੀਜਾ ਰਣਵਤ ਨਾਨਕ ਅਵਰ ਨਾ ਦੂਜਾ ਪ੍ਰਭਾਤੀ ਮਹੱਲਾ ਪਹਿਲਾ RAM ਨਾਮ ਜਪੇ ਅੰਤਰ ਪੂਜਾ ਗੁਰ ਸ਼ਬਦ ਵਿਚਾਰ ਅਵਰ ਨਹੀਂ ਦੂਜਾ ਏਕੋ ਰਬ ਰਹਾ ਸਭ ਥਾਈਂ ਅਵਰ ਨਾਂ ਦੀ ਸੈ ਕਿਸ ਪੂਜ ਚੜਾਈਂ ਰਹਾਉ ਮਨ ਤਨ ਆਗੇ ਜੀੜਾ ਤੁਝ ਪਾਸ ਜੋ ਭਾਵੈ ਤਿਉ ਰੱਖੋ ਅਰਦਾਸ ਸੱਚ ਜਿਹਵਾ ਹਰ ਰਸਨ ਰਸਾਈ ਗੁਰਮਤ ਸੂਤਸ ਪ੍ਰਭ ਸਰਣਾਈ ਕਰਮ ਧਰਮ ਪ੍ਰਭ ਮੇਰੇ ਕੀਏ ਨਾਮ ਵਡਾਈ ਸਿਰ ਕਰਮਾਂ ਕੀਏ ਸਤਿਗੁਰ ਕੈ ਵਸ ਚਾਰ ਪਦਾਰਥ ਤੀਨ ਸਮਾਏ ਏਕ ਕਿਰਤਾਰਥ ਸਤਿਗੁਰ ਦੀਏ ਮੁਕਤ ਧਿਆਨਾ ਹਰ ਪਦ ਚੀਨ ਭਏ ਪ੍ਰਧਾਨਾ ਮਨ ਤਨ ਸੀਤਲ ਗੁਰਬੂਜ 부ਝਾਈ ਪ੍ਰਭ ਨਵਾਜੇ ਕਿਨ ਕੀਮਤ ਪਾਈ ਕਹੋ ਨਾਨਕ ਗੁਰਬੂਜ 부ਝਾਈ ਨਾਮ ਬਿਨਾ ਗਤ ਕਿਨੈ ਨਾ ਪਾਈ ਪਰਭਾਤੀ ਮਹੱਲਾ ਪਹਿਲਾ ਇਕ ਤੁਰ ਬਖਸ਼ ਲਏ ਗੁਰਪੂਰੈ ਸੱਚੀ ਬਣਤ ਬਣਾਈ ਹਰ ਰੰਗ ਰਾਤੀ ਸਦਾ ਰੰਗ ਸਾਚਾ ਦੁੱਖ ਬਿਸਰੇ ਪਤ ਪਾਈ ਝੂਠੀ ਦੁਰਮਤ ਕੀ ਚਤਰਾਈ ਬਿਨ ਸਤ ਬਾਰ ਨ ਲਾਗੇ ਕਾਈ ਰਹਾਉ ਮਨ ਮੁਖ ਕੋ ਦੁੱਖ ਦਰਦ ਵਿਆਪਸ ਮਨ ਮੁਖ ਦੁਖ ਨਾ ਜਾਈ ਸੁਖ ਦੁਖ ਦਾਤਾ ਗੁਰ ਮੁਖ ਜਾਤਾ ਮੇਲ ਲੈ ਸਰਨਾਈ ਮਨ ਮੁਕਤੀ ਅਬ ਭਗਤ ਨਾ ਹੋਵਸ ਹਉ ਮੈਂ ਪਚੈ دیਵਾਨੀ ਇਹੋ ਮਨੁਆ ਖਿਨ ਊਬ ਪਿਆਲੀ ਜਬ ਲਗ ਸ਼ਬਦ ਨਾ ਜਾਣੇ ਭੂਖ ਪਿਆਸਾ ਜਗ ਭਇਆ ਤਿਪਤ ਨਹੀਂ ਬਿਨ ਸਤਗੁਰ ਪਾਈ ਸਹਜੈ ਸਹਜ ਮਿਲੈ ਸੁਖ ਪਾਈਐ ਦਰਗਾਹ ਪੈਂਦਾ ਜਾਈ ਦਰਗਾਹ ਦਾਨਾ ਬੀਨਾ ਇਕ ਆਪੀ ਨਿਰਮਲ ਗੁਰ ਕੀ ਬਾਣੀ ਆਪੇ ਸੁਰਤਾ ਸੱਚ ਵਿਚਾਰਸ ਆਪੇ ਬੂਝੈ ਪਦ ਨਿਰਵਾਣੀ ਜਲ ਤਰੰਗ ਅਗਨੀ ਪਵਨੈ ਫੁਨ ਤਰੇ ਮਿਲ ਜਗਤਿ ਉਪਾਇਆ ਐਸਾ ਬਲ ਸ਼ਲ ਤਿਨ ਕੋ ਦਿਆ ਹੁਕਮੀ ਥਾਕ ਰਹਾਇਆ ਐਸੀ ਜਨ ਵਿਰਲੇ ਜਗੇ ਅੰਦਰ ਪਰਖ ਖਜਾਨੇ ਪਾਇਆ ਜਾਤ ਵਰਨ ਤੇ ਭਏ ਤੀਤਾ ਮਮਤਾ ਲੋਭ ਚਕਾਇਆ ਨਾਮ ਰਤੇ ਤੀਰਥ ਸੇ ਨਿਰਮਲ ਦੁਖ ਹਉ ਮੈ ਮੈਲ ਚਕਾਇਆ ਨਾਨਕ ਤਿਨ ਕੇ ਚਰਨ ਪਖਾਲੈ ਜਿਨਾਂ ਗੁਰਮੁਖ ਸਾਚਾ ਪਾਇਆ ਪ੍ਰਭਾਤੀ ਮਹਲਾ ਤੀਜਾ ਬਿਪਾਸ ਇਕ ਓੰਕਾਰ ਸਤਿਗੁਰ ਪ੍ਰਸਾਦਿ